ਗੁਰਬਾਣੀ 'ਚ ਆਏ ਲਫ਼ਜ਼ ਖਟ ਦਾ ਅਰਥ 6 ਕਿਵੇਂ ਹੈ? ਗੁਰਬਾਣੀ ਅੰਦਰ ਦਰਜ ਲਫ਼ਜ਼ ਖਟ ਦਾ ਸੰਬੰਧ ਗਿਣਤੀ ਵਾਲੇ 6 ਦੇ ਨਾਲ ਹੈ। ਸੁਖਮਨੀ ਸਾਹਿਬ 'ਚੋਂ ਉਦਾਹਰਣ ਲੈਂਦੇ ਹਾਂ। ਖਟ ਸ਼ਾਸਤਰ ਸਿਮਰਤ ਵਖਿਆਨ। ਖਟ ਸ਼ਾਸਤਰ ਯਾਨੀ ਕਿ 6 ਸ਼ਾਸਤਰ। ਦਰਅਸਲ ਖਟ ਲਫ਼ਜ਼ ਸੰਸਕ੍ਰਿਤ ਦੇ ਲਫ਼ਜ਼ ਛਟ ਦਾ ਬਦਲਵਾਂ ਰੂਪ ਹੈ, ਜਾਂ ਕਹਿ ਲਈਏ ਕਿ ਤਦਭਵ ਰੂਪ ਹੈ, ਜਿਸ ਦਾ ਅਰਥ ਹੈ 6, ਤੇ ਹਿੰਦੀ ਦਾ ਛਠਾ ਵੀ ਇਸੇ ਸੰਸਕ੍ਰਿਤ ਦੇ ਛਟ ਤੋਂ ਬਣਿਆ ਹੈ। ਅਸਲ 'ਚ ਸੰਸਕ੍ਰਿਤ ਦੇ ਲਫ਼ਜ਼ ਜਦੋਂ ਪੰਜਾਬੀ 'ਚ ਤਬਦੀਲ ਹੁੰਦੇ ਨੇ ਤਾਂ ਸੰਸਕ੍ਰਿਤ ਦੀ ਛੱਛੇ ਤੇ ਛੱਛੇ ਦੀ ਧੁਨੀ ਪੰਜਾਬੀ ਦੇ ਖੱਖੇ 'ਚ ਬਦਲ ਜਾਂਦੀ ਹੈ। ਉਦਾਹਰਣ ਰਾਹੀਂ ਸਮਝਦੇ ਹਾਂ, ਜਿਵੇਂ ਮਨੁੱਖ ਤੋਂ ਮਨੁੱਖ, ਅਕਸ਼ਰ ਤੋਂ ਅੱਖਰ, ਲਕਸ਼ਮੀ ਤੋਂ ਲਖਮੀ, ਰਕਸ਼ਾ ਤੋਂ ਰੱਖਿਆ, ਵਰਸ਼ਾ ਤੋਂ ਵਰਖਾ, ਅਦ੍ਰਿਸ਼ਟ ਤੋਂ ਅਦਿੱਖ, ਸੰਤੋਸ਼ ਤੋਂ ਸੰਤੋਖ ਅਤੇ ਛਿਨ ਤੋਂ ਖਿਨ ਆਦਿ ਅਨੇਕਾਂ ਹੀ ਅਜਿਹੀਆਂ ਉਦਾਹਰਣਾਂ ਨੇ। ਤੇ ਕਿਤੇ-ਕਿਤੇ ਤਾਂ ਸੰਸਕ੍ਰਿਤ ਦੀ ਛੱਟ ਦੀ ਧੁਨੀ ਪੰਜਾਬੀ ਦੇ ਠੱਠੇ 'ਚ ਵੀ ਤਬਦੀਲ ਹੁੰਦੀ ਹੈ, ਜਿਵੇਂ ਕਿ ਅਸ਼ਟ ਤੋਂ ਲਫ਼ਜ਼ ਅੱਠ ਅਤੇ ਸ੍ਰਿਸ਼ਟ ਤੋਂ ਲਫ਼ਜ਼ ਸਿਰਠ ਆਦਿ।